ਆਪ ਜੀ ਦਾ ਇਹ ਜਿਹੜਾ ਇਲਾਕਾ ਹੈ ਨਾ, ਇਹ ਇਤਿਹਾਸਕ ਇਲਾਕਾ ਮੰਨਿਆ ਜਾਂਦਾ ਹੈ, ਕਿਉਂਕਿ ਜਦੋਂ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਚੱਲਦੇ ਹਾਂ ਨਾ, ਭਾਵੇਂ ਉਹ ਖੇਮਕਰਨ ਵਾਲਾ ਰੋਡ ਹੋਵੇ, ਉਸ ਸੜਕੇ ਪੈ ਜਾਈਏ ਜਾਂ ਇਸ ਪੱਟੀ ਵੱਲ ਨੂੰ ਪੈ ਜਾਈਏ, ਇਸ ਇਲਾਕੇ ਨੇ ਬੜੇ ਬੜੇ ਸੂਰਮੇ ਪੈਦਾ ਕੀਤੇ ਨੇ, ਇਸ ਇਲਾਕੇ ਨੇ ਬੜੇ ਬੜੇ ਯੋਧੇ ਪੈਦਾ ਕੀਤੇ ਨੇ। ਤੇ ਬਸ ਇੱਥੇ ਹੀ ਨਹੀਂ, ਇਸ ਇਲਾਕੇ ਦੇ ਵਿੱਚ ਬੜੇ ਬੜੇ ਤਪਸਵੀ ਵੀ ਹੋਏ ਨੇ। ਮੈਂ ਇੱਕ ਬੇਨਤੀ ਕਰਦਾ, ਤੁਸੀਂ ਕਦਰਦਾਨ ਹੋ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜੋੜ ਮੇਲੇ ਕਰਵਾਉਂਦੇ ਹੋ ਤੇ ਕੌਮ ਦੇ ਬੁਲਾਰਿਆਂ ਨੂੰ ਸੰਗਤ ਦੇ ਰੂਬਰੂ ਕਰਦੇ ਹੋ। ਕਿਉਂ? ਕਿਉਂਕਿ ਤੁਸੀਂ ਇਤਿਹਾਸ ਦੇ ਪਾਠਕ ਹੋ, ਕਿਉਂਕਿ ਤੁਸੀਂ ਇਤਿਹਾਸ ਦੇ ਨਾਲ ਪਿਆਰ ਕਰਦੇ ਹੋ, ਇਤਿਹਾਸ ਦੇ ਵਿੱਚੋਂ ਕੁਝ ਸਰਵਣ ਕਰਨ ਦਾ ਯਤਨ ਕਰਦੇ ਹੋ। ਗੁਰੂ ਪਿਆਰਿਓ, ਇੱਕ ਸ਼ਾਇਰ ਨੇ ਬੜਾ ਸੁੰਦਰ ਲਿਖਿਆ ਹੈ, ਉਹ ਕਹਿੰਦਾ, ਨਾਲ ਮੰਤਰਾ ਨਹੀਂ ਮਿਸਾਲ ਬਲਦੀ, ਤੇਲ ਮੁੱਕੇ ਤੋਂ ਦੀਵਾ ਹੋ ਗੁੱਲ ਜਾਵੇ। ਲੱਖ ਯਤਨ ਕਰੀਏ ਭਾਂਡੇ ਨਹੀਂ ਪੈਂਦਾ ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜਦੋਂ ਗੰਢ ਇਤਫਾਕ ਦੀ ਖੁੱਲ ਜਾਵੇ। ਪਾਰਸ ਮਿਟ ਜਾਵੇ ਹਰਫ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਜਿਹੜੀ ਕੌਮ ਇਤਿਹਾਸ ਨੂੰ ਯਾਦ ਰੱਖਦੀ ਹੈ, ਯਾਦ ਰੱਖੋ, ਉਹ ਕਦੇ ਵੀ ਦੁਨੀਆ ਤੇ ਢਹਿੰਦੀ ਕਲਾ ਵਿੱਚ ਨਹੀਂ ਜਾਂਦੀ ਹੈ। ਢਹਿੰਦੀ ਕਲਾ ਵਿੱਚ ਉਹ ਜਾਂਦੇ ਨੇ ਜਿਹੜੇ ਇਤਿਹਾਸ ਨੂੰ ਭੁੱਲ ਜਾਇਆ ਕਰਦੇ ਨੇ, ਜਿਹੜੇ ਆਪਣੇ ਵਿਰਸੇ ਨੂੰ ਭੁੱਲ ਜਾਇਆ ਕਰਦੇ ਨੇ। ਗੁਰੂ ਦਾ ਸਿੱਖ ਅਰਦਾਸ ਕਰਦਾ ਏ, ਪ੍ਰਿਥਮ ਭਗਉਤੀ ਨੂੰ ਸਿਮਰ ਕੇ ਅਰਦਾਸ ਪ੍ਰਾਰੰਭ ਹੁੰਦੀ ਹੈ। ਫਿਰ ਉਹ ਦਸਾਂ ਪਾਤਸ਼ਾਹੀਆਂ ਦਾ ਓਟ ਆਸਰਾ ਲੈਂਦਾ ਏ, ਫਿਰ ਪੰਜਾਂ ਪਿਆਰਿਆਂ ਨੂੰ ਯਾਦ ਕਰਦਾ ਏ, ਫਿਰ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦਾ ਏ। ਉਸ ਤੋਂ ਬਾਅਦ ਉਹਦੀ ਅਰਦਾਸ ਦੇ ਅੱਖਰ ਜਿਹੜੇ ਨੇ ਉਹ ਸਮੂਹਕ ਹੋ ਜਾਂਦੇ ਨੇ। ਫਿਰ ਅਰਦਾਸ ਦੇ ਅੱਖਰ ਹੁੰਦੇ ਨੇ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਹ ਕੇਵਲ ਅਰਦਾਸ ਹੀ ਨਹੀਂ, ਇਹ ਸਾਡੇ ਇਤਿਹਾਸ ਦੀਆਂ ਝਾਕੀਆਂ ਸਾਡੀ ਅੱਖਾਂ ਦੇ ਸਾਹਮਣੇ ਉਹਦੀ ਨਿਕਲਦੀਆਂ। ਮੈਂ ਇੱਕ ਬੇਨਤੀ ਕਰ ਦੇਵਾਂ, ਜਿਸ ਦਿਨ ਸਾਨੂੰ ਸ਼ਹੀਦ ਦੀ ਡੈਫੀਨੇਸ਼ਨ ਸਮਝ ਆ ਗਈ, ਜਿਸ ਦਿਨ ਸਾਨੂੰ ਸਮਝ ਆ ਗਈ ਕਿ ਸ਼ਹੀਦ ਦਾ ਮਤਲਬ ਕੀ ਹੋਇਆ ਕਰਦਾ ਏ, ਯਾਦ ਰੱਖੋ ਉਸ ਦਿਨ ਹਰ ਮਾਂ ਇਹ ਅਰਦਾਸ ਕਰੇਗੀ ਕਿ ਪ੍ਰਮਾਤਮਾ ਪੁੱਤਰ ਦੇਵੀਂ, ਆਪਣੇ ਸ਼ਹੀਦਾਂ ਦੇ ਵਿੱਚੋਂ ਕੋਈ ਭੇਜੀਂ ਜਿਹੜਾ ਮੇਰੀ ਕੁਲ ਨੂੰ ਰੁਸ਼ਨਾ ਦੇਵੇ। ਉਸ ਦਿਨ ਹਰ ਮਾਂ ਦੀ ਚਾਹ ਹੋਵੇਗੀ ਕਿ ਮੇਰਾ ਪੁੱਤਰ ਮੇਰੀ ਕੁੱਖ ਚੋਂ ਪੈਦਾ ਹੋਣ ਵਾਲਾ ਕੌਮ ਦਾ ਨਾਂ ਰੌਸ਼ਨ ਕਰ ਸਕੇ। ਯਾਦ ਰੱਖੋ, ਇਸ ਸੰਸਾਰ ਦੇ ਅੰਦਰ ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ, ਪਰ ਕੁਝ ਇਹ ਗੱਲ ਕਹਿੰਦੇ ਨੇ ਕਿ ਜੇ ਇਹ ਸਰਬੱਤ ਦਾ ਭਲਾ ਮੰਗਦੇ ਨੇ ਤੇ ਇਹਨਾਂ ਨੂੰ ਰਹਿਣ ਹੀ ਨਹੀਂ ਦੇਣਾ। ਉਹ ਨਹੀਂ ਰਹਿਣ ਦੇਣਾ ਚਾਹੁੰਦੇ, ਉਹ ਨਹੀਂ ਵੇਖਣਾ ਚਾਹੁੰਦੇ। ਵਾਰ-ਵਾਰ ਵਿਰੋਧੀਆਂ ਚਾਲ ਚੱਲੀ, ਵਾਰ-ਵਾਰ ਸਿੱਖ ਕੌਮ ਤੇ ਵਾਰ ਹੋਇਆ। ਕਦੇ ਸਾਡੀ ਕਿਰਪਾਨ ਤੇ ਰੋਕ ਲੱਗੀ, ਕਦੇ ਸਾਡੀ ਦਸਤਾਰ ਤੇ ਵਾਰ ਹੋਇਆ, ਕਦੇ ਸੁਖਮਣੀ ਸਾਹਿਬ ਤੇ ਵਾਰ ਹੋਇਆ, ਕਦੇ ਆਸਾ ਦੀ ਵਾਰ ਤੇ ਵਾਰ ਹੋਇਆ। ਜਿੱਥੋਂ ਲੈਂਦੀ ਹੈ ਰੌਸ਼ਨੀ ਕੁੱਲ ਦੁਨੀਆ, ਉਸ ਰੌਸ਼ਨ ਮੀਨਾਰ ਤੇ ਵਾਰ ਹੋਇਆ। ਆ ਹੁੰਦੀਆਂ ਨੇ ਨਾ ਬੇਅਦਬੀਆਂ ਥਾਂ ਥਾਂ ਤੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟੇ ਜਾਂਦੇ ਨੇ। ਯਾਦ ਰੱਖੋ, ਇਹ ਕੌਮ ਨੂੰ ਇੱਕ ਟੁੰਬਣ ਦਾ ਕੋਸ਼ਿਸ਼ ਕੀਤੀ ਜਾਂਦੀ ਹੈ, ਇਹਦਾ ਜੇਰਾ ਵੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿੰਨੇ ਕੁ ਇਹ ਕਿੰਨੀਆਂ ਕੁ ਤਸ਼ੱਦਦ ਆਪਣੇ ਉੱਤੇ ਸਹਾਰ ਸਕਦੇ ਨੇ। ਪਰ ਯਾਦ ਰੱਖੋ, ਜਦੋਂ ਜਦੋਂ ਵੀ ਕੋਈ ਕੁਰਬਾਨੀ ਹੁੰਦੀ ਹੈ, ਉਹ ਕਿਸੇ ਮਰਜੂੜੇ ਯੋਧੇ ਨੂੰ ਪੈਦਾ ਕਰ ਦਿੰਦੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ, ਉਸ ਬੇਅਦਬੀ ਨੂੰ ਨਾ ਸਹਾਰਦਿਆਂ ਹੋਇਆਂ, ਕਿੰਨਾ ਕੁ ਚਿਰ ਸਹਾਰਾਂਗੇ, ਉਸ ਬੇਅਦਬੀ ਨੂੰ ਨਾ ਸਹਾਰਦਿਆਂ ਹੋਇਆਂ ਫਿਰ ਕੌਮ ਦੇ ਯੋਧਿਆਂ ਨੇ ਉਹਨਾਂ ਦੁਸ਼ਟਾਂ ਨੂੰ ਸੋਧਣ ਦਾ ਫੈਸਲਾ ਲਿਆ। ਇਹ ਅੱਜ ਦੀ ਗੱਲ ਨਹੀਂ, ਇਹ ਪੁਰਾਤਨ ਸਮਿਆਂ ਤੋਂ ਇਸ ਤਰ੍ਹਾਂ ਹੁੰਦਾ ਰਿਹਾ ਹੈ। ਆ ਤੁਹਾਡੇ ਇਲਾਕੇ ਦਾ ਇੱਕ ਨਗਰ ਹੈ, ਉਸ ਨਗਰ ਦੇ ਅੰਦਰ ਇਹ ਘੁੱਗ ਵਸਦਾ ਨਗਰ ਹੈ, ਬੜਾ ਵਧੀਆ ਇਹ ਨਗਰ ਹੈ, ਪਰ ਇਸ ਨਗਰ ਦੇ ਅੰਦਰ ਇੱਕ ਮਕਾਨ ਬਣਿਆ ਹੋਇਆ ਜਿਹੜਾ ਤਿੰਨ ਛੱਤਾ ਮਕਾਨ ਹੈ, ਤਿੰਨ ਛੱਤਾ ਮਕਾਨ। ਹੁਣ ਇੱਕ ਗੱਲ ਯਾਦ ਰੱਖਿਓ, ਜੇ ਘਰ ਦੀ ਹੈਸੀਅਤ ਵੇਖਣੀ ਹੋਵੇ ਨਾ, ਉਹਦੇ ਘਰ ਦੇ ਦਰਵਾਜ਼ੇ ਤੋਂ ਪਤਾ ਲੱਗ ਜਾਂਦੀ ਹੈ। ਕਈ ਬੰਦਿਆਂ ਨੇ ਆਪਣੇ, ਉਹ ਮਾੜਾ ਬੰਦਾ ਓਨੇ ਚ ਘਰ ਬਣਾ ਲੈਂਦਾ ਹੈ ਪੂਰਾ, ਤੇ ਜਿਹੜਾ ਚੰਗਾ ਪੈਸੇ ਵਾਲਾ ਬੰਦਾ ਉਹਨੇ ਓਨੇ ਖਰਚਾ ਲਾ ਕੇ ਤੇ ਇਕੱਲਾ ਆਪਣਾ ਘਰ ਦਾ ਗੇਟ ਹੀ ਬਣਾਇਆ ਹੁੰਦਾ ਹੈ। ਉਹ ਕਹਿੰਦੇ ਨਾ, ਮੇਰਾ ਲੱਖਾਂ ਰੁਪਈਆ ਇਕੱਲੇ ਗੇਟ ਤੇ ਹੀ ਲੱਗ ਗਿਆ। ਘਰ ਦੀ ਹੈਸੀਅਤ ਉਹ ਘਰ ਦੇ ਦਰਵਾਜ਼ੇ ਤੋਂ ਪਤਾ ਲੱਗ ਜਾਂਦੀ ਹੈ। ਪਰ ਯਾਦ ਰੱਖੋ, ਉਹਨਾਂ ਸਮਿਆਂ ਦੇ ਅੰਦਰ ਜਦੋਂ ਘਰ ਦਾ ਇੱਕ ਮਕਾਨ ਬਣਾਉਣਾ ਔਖਾ ਸੀ, ਜੇ ਤਿੰਨ ਛੱਤਾ ਮਕਾਨ ਘਰ ਦੇ ਵਿੱਚ ਬਣਿਆ ਹੋਵੇ ਨਗਰ ਦੇ ਵਿੱਚ, ਇੱਕ ਸਾਰੇ ਨਗਰ ਵਿੱਚ ਕੇਵਲ ਇੱਕੋ ਹੀ ਮਕਾਨ ਸੀ ਜਿਹੜਾ ਤਿੰਨ ਛੱਤਾ ਸੀ। ਇਸ ਘਰ ਦੇ ਅੰਦਰ ਬੜੀ ਚਹਿਲ ਪਹਿਲ ਹੈ, ਰੌਣਕਾਂ ਲੱਗੀਆਂ ਹੋਈਆਂ। ਇੱਕ ਪਾਸੇ ਸ਼ਰਾਬ ਤੇ ਕਬਾਬ ਦਾ ਦੌਰ ਚੱਲ ਰਿਹਾ ਹੈ, ਇੱਕ ਪਾਸੇ ਹਲਵਾਈ ਲੱਗੇ ਹੋਏ ਨੇ, ਮਠਿਆਈਆਂ ਤੇ ਚੰਗੇ ਪਕਵਾਨ ਬਣਾ ਰਹੇ ਨੇ। ਇਸ ਘਰ ਦੇ ਉੱਤੇ ਫੁੱਲ ਬੂਟਿਆਂ ਦੀਆਂ ਵੇਲਾਂ ਲਮਕ ਰਹੀਆਂ ਨੇ, ਦੀਪ ਮਾਲਾ ਕੀਤੀ ਹੋਈ ਹੈ। ਘਰ ਦੇ ਦਰਵਾਜ਼ੇ ਤੋਂ ਲੈ ਕੇ ਪਿੰਡ ਦੇ ਬਾਹਰ-ਬਾਹਰ ਗਲੀਆਂ ਦੇ ਵਿੱਚ ਕਲੀ ਵਿਛੀ ਹੋਈ ਹੈ। ਇਉਂ ਪ੍ਰਤੀਤ ਹੁੰਦਾ ਏ ਜਿਵੇਂ ਕਿਸੇ ਦੇ ਆਉਣ ਦਾ ਉਡੀਕ ਕੀਤੀ ਜਾ ਰਹੀ ਹੋਵੇ। ਇਸ ਘਰ ਦੇ ਵਿਹੜੇ ਦੇ ਵਿੱਚ ਡੱਠਿਆ ਹੋਇਆ ਮੰਜਾ, ਉਸ ਮੰਜੇ ਦੇ ਉੱਤੇ ਇੱਕ ਸਵਾਣੀ ਬੈਠੀ ਹੋਈ ਹੈ। ਉਸ ਸਵਾਣੀ ਦੇ ਕੋਲ ਆਂਢ ਗੁਆਂਢਣਾਂ ਆਉਂਦੀਆਂ ਏ, ਉਹ ਆ ਕੇ ਪੁੱਛਦੀਆਂ, ਭੈਣਾ ਅੱਜ ਇੰਨਾ ਚਾਅ, ਇੰਨੀਆਂ ਖੁਸ਼ੀਆਂ, ਇਹ ਕਿਹੜੀ ਖੁਸ਼ੀ ਦੇ ਅੰਦਰ ਆ ਸਾਰਾ ਕੁਝ ਇਹ ਕਿਉਂ ਕੀਤਾ ਜਾ ਰਿਹਾ ਹੈ? ਉਹਨੇ ਆਪਣੇ ਬੜੇ ਖੁਸ਼ੀ ਦੇ ਰੌਂ ਦੇ ਵਿੱਚ ਉਹਨੇ ਆਖਿਆ, ਭੈਣੋ ਬੜੇ ਚਿਰ ਬਾਅਦ ਅੱਜ ਮੇਰੇ ਪਤੀ ਨੇ ਘਰ ਆਉਣਾ ਹੈ, ਇਹ ਆਪਣੇ ਪਤੀ ਦੇ ਆਉਣ ਦੀ ਖੁਸ਼ੀ ਦੇ ਅੰਦਰ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਮੇਰੇ ਪਤੀ ਨੇ ਆਉਣਾ ਹੈ ਘਰ ਤੇ ਮੈਂ ਉਹਦੇ ਸਵਾਗਤ ਵਾਸਤੇ ਆ ਗਲੀਆਂ 'ਚ ਕਲੀਆਂ ਵਿਛਾਈਆਂ ਹੋਈਆਂ, ਆ ਘਰ ਦੀ ਸਜਾਵਟ ਬੜੀ ਕੀਮਤੀ ਫੁੱਲ ਵੇਲਾਂ ਲਾ ਕੇ ਬਣਾਈ ਹੋਈ ਹੈ, ਮਠਿਆਈਆਂ ਨਿਕਲ ਰਹੀਆਂ ਨੇ, ਸ਼ਰਾਬ ਤੇ ਕਬਾਬ ਦਾ ਦੌਰ ਚੱਲ ਰਿਹਾ ਹੈ। ਉਹਨੇ ਆਖਿਆ, ਸ਼ਰਾਬ ਤੇ ਕਬਾਬ ਦਾ ਦੌਰ ਕਿਉਂ? ਉਹ ਆਂਹਦੇ, ਜਿਹੜੇ ਮੇਰੇ ਪਤੀ ਦੇ ਨਾਲ ਸਿਪਾਹੀ ਆਉਣੇ ਆ ਨਾ, ਉਹ ਇਹ ਸਭ ਛਕਣ ਦੇ ਸ਼ੌਕੀਨ ਨੇ। ਇਹ ਸਾਰਾ ਕੁਝ ਉਹ ਸੁਣ ਰਹੀਆਂ ਨੇ। ਇੰਨੇ ਨੂੰ ਘਰ ਦਾ ਦਰਵਾਜ਼ਾ ਖੜਕਿਆ, ਘਰ ਦਾ ਦਰਵਾਜ਼ਾ ਖੜਕਿਆ, ਨੌਕਰਾਣੀ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਇੱਕ ਉੱਚਾ ਲੰਮਾ ਜਵਾਨ ਉਸ ਘਰ ਦੇ ਦਰਵਾਜ਼ੇ ਦੇ ਅੰਦਰ ਦਾਖਲ ਹੋਇਆ। ਜਦੋਂ ਅੰਦਰ ਦਾਖਲ ਹੋਇਆ, ਕਾਹਲੇ ਕਦਮਾਂ ਦੇ ਨਾਲ ਉਸ ਘਰ ਦੀ ਮਾਲਕਣ ਦੇ ਕੋਲ ਜਾ ਕੇ ਖਲੋਤਾ। ਇਹ ਕੌਣ ਹੈ? ਇਹ ਘਰ ਦੀ ਸੁਆਣੀ ਦਾ ਭਰਾ ਲੱਗਦਾ ਏ, ਜਿਹੜੀ ਮੰਜੇ ਤੇ ਬੈਠੀ ਹੋਈ ਇਸ ਘਰ ਦੀ ਮਾਲਕਣ ਹੈ ਨਾ, ਉਹਦਾ ਭਰਾ ਲੱਗਦਾ ਹੈ ਰਿਸ਼ਤੇ ਦੇ ਵਿੱਚ। ਉਹਨੇ ਪੁੱਛਿਆ ਆਪਣੀ ਭੈਣ ਨੂੰ, ਕਹਿੰਦਾ, ਭੈਣ ਅੱਜ ਬੜੀ ਖੁਸ਼ ਹੈ, ਆ ਸਾਰਾ ਕੁਝ ਕਿਉਂ? ਉਹਨੇ ਭੈਣ ਨੇ ਹੱਸਦਿਆਂ ਹੋਇਆਂ ਆਖਿਆ, ਕਹਿਣ ਲੱਗੀ, ਵੀਰਾ ਅੱਜ ਬੜੇ ਚਿਰ ਬਾਅਦ ਮੇਰੇ ਪਤੀ ਨੇ, ਮੇਰੇ ਸਿਰ ਦੇ ਸਾਈਂ ਨੇ ਇੱਕ ਮੁਹਿੰਮ ਜਿੱਤ ਕੇ ਆਉਣਾ ਹੈ, ਮੈਂ ਉਹਦੇ ਸਵਾਗਤ ਵਾਸਤੇ ਸਾਰਾ ਕੁਝ ਕਰ ਰਿਹਾ। ਆਉਣ ਵਾਲੇ ਨੌਜਵਾਨ ਦੀਆਂ ਭੁੱਬਾਂ ਨਿਕਲ ਗਈਆਂ, ਰੋਣ ਲੱਗਿਆ, ਰੋ ਰੋ ਕੇ ਆਪਣੀ ਭੈਣ ਨੂੰ ਗਲਵਕੜੀ ਵਿੱਚ ਲੈ ਕੇ ਕਹਿਣ ਲੱਗਾ, ਭੈਣਾ, ਜਿਹੜੇ ਪਤੀ ਦੀ ਉਡੀਕ ਵਿੱਚ ਤੂੰ ਇੰਨੇ ਚਾਵਾਂ ਦੇ ਨਾਲ ਉਹਦੀ ਉਡੀਕ ਕਰ ਰਹੀ ਹੈ, ਉਹਨੇ ਹੁਣ ਕਦੀ ਵੀ ਨਹੀਂ ਆਉਣਾ। ਉਹਨੇ ਆਖਿਆ, ਕੀ ਕਹਿਣਾ ਚਾਹੁੰਦਾ ਏ? ਕਹਿੰਦਾ, ਕਹਿਣਾ ਮੈਂ ਇਹ ਚਾਹੁੰਦਾ ਏ, ਉਹਨੂੰ ਮਾਰ ਦਿੱਤਾ ਗਿਆ ਏ ਤੇ ਮਾਰਨ ਵਾਲਿਆਂ ਨੇ ਉਹਦੇ ਧੜ ਦੇ ਉੱਤੇ ਸਿਰ ਵੀ ਨਹੀਂ ਉਹ ਛੱਡਿਆ, ਉਹ ਵੀ ਨਾਲ ਹੀ ਲੈ ਗਏ। ਰੋਂਦੀ ਹੋਈ, ਦੁਹੱਥੜਾਂ ਮਾਰਦੀ ਹੋਈ ਇਹਨੇ ਉਸੇ ਵੇਲੇ ਉੱਠੀ ਏ, ਚਾਅ ਜਿਹੜੇ ਸਨ ਧਰੇ ਦੇ ਧਰੇ ਰਹਿ ਗਏ, ਖੁਸ਼ੀਆਂ ਤੇ ਮਾਨੋ ਗਮੀਆਂ ਨੇ ਸਾਰਾ ਹੀ ਪੋਚਾ ਫੇਰ ਦਿੱਤਾ ਹੋਵੇ। ਨਾਲ ਆਪਣੇ ਦਿਓਰਾਂ ਜੇਠਾਂ ਨੂੰ ਲਿਆ, ਨਾਲ ਇਹਨੇ ਆਪਣੇ ਭਰਾ ਨੂੰ ਲਿਆ, ਮੰਜ਼ਲ ਮਾਰਦੀ ਹੋਈ ਪਹੁੰਚ ਗਈ ਸ੍ਰੀ ਅੰਮ੍ਰਿਤਸਰ ਸਾਹਿਬ। ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਪਹੁੰਚੀ ਏ। ਇਹ ਦਰਸ਼ਨੀ ਡਿਉਢੀ ਲੰਘਦੀ ਹੋਈ ਕਾਹਲੇ ਕਦਮਾਂ ਦੇ ਨਾਲ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਸਥਾਨ ਤੇ ਪਹੁੰਚੀ ਨਾ, ਕੀ ਵੇਖਦੀ ਏ? ਇਹਦੇ ਪਤੀ ਦੀ ਖੂਨ ਦੇ ਵਿੱਚ ਲੱਥ-ਪੱਥ ਲਾਸ਼ ਪਈ ਹੋਈ ਹੈ, ਪਰ ਉਹਦੇ ਉੱਤੇ ਸਿਰ ਹੀ ਨਹੀਂ। ਇਹ ਆਉਣ ਵਾਲੀ ਸੁਆਣੀ ਕੌਣ ਸੀ? ਇਹ ਨਗਰ ਮੰਡਿਆਲੇ ਤੋਂ ਚੱਲ ਕੇ ਆਈ ਹੈ। ਨਗਰ ਮੰਡਿਆਲਾ, ਤੁਸੀਂ ਹੁਣ ਕਹਾਣੀ ਦੇ ਬਿਲਕੁਲ ਨੇੜੇ ਪਹੁੰਚ ਗਏ ਹੋਵੋਗੇ। ਤੁਹਾਨੂੰ ਹੁਣ, ਕਿਉਂਕਿ ਇਤਿਹਾਸ ਦੇ ਪਾਠਕ ਹੋ, ਤੁਹਾਨੂੰ ਹੁਣ ਇਸ ਗੱਲ ਦਾ ਭਲੀ ਭਾਂਤ ਪਤਾ ਹੈ ਕਿ ਕਹਾਣੀ ਕੀ ਆਰੰਭ ਹੋਣ ਲੱਗੀ ਹੈ। ਇਹ ਆਉਣ ਵਾਲੀ ਮੰਡਿਆਲੇ ਨਗਰ ਤੋਂ ਆਈ ਹੈ ਤੇ ਜਿਹੜਾ ਬਿਨਾਂ ਸਿਰ ਤੋਂ ਧੜ ਪਿਆ ਹੋਇਆ, ਇਹ ਧੜ ਹੈ ਮੱਸੇ ਰੰਗੜ ਦਾ, ਤੇ ਮੱਸੇ ਰੰਗੜ ਨੂੰ ਉਹਦੇ ਕੀਤੇ ਦੀ ਸਜ਼ਾ ਮਿਲ ਚੁੱਕੀ ਹੈ। ਇਹਨੇ ਰੋਂਦੀ ਹੋਈ ਨੇ, ਦੁਹਾਈਆਂ ਪਾਉਂਦੀ ਹੋਈ ਨੇ ਆਪਣੇ ਪਤੀ ਦੀ ਲਾਸ਼ ਨੂੰ ਚੁੱਕਿਆ ਏ, ਆਪਣੇ ਭਾਈਆਂ ਤੇ ਦਿਓਰਾਂ ਜੇਠਾਂ ਨੂੰ ਨਾਲ ਲਿਆ ਏ। ਇਹਨੇ ਲੱਦ ਕੇ ਗੱਡੇ ਤੇ ਲਾਸ਼ ਤੇ ਲਾਹੌਰ ਪਹੁੰਚੀ ਏ। ਲਾਹੌਰ ਦਾ ਸੂਬੇਦਾਰ ਹੈ ਜ਼ਕਰੀਆ ਖਾਨ। ਜ਼ਕਰੀਆ ਖਾਨ ਦੀ ਲੱਗੀ ਹੋਈ ਹੈ ਕਚਹਿਰੀ। ਲੱਗੀ ਹੋਈ ਕਚਹਿਰੀ ਦੇ ਵਿੱਚ ਜਾ ਕੇ ਇਹ ਰੋਣ ਲੱਗੀ ਏ, ਦੁਹਾਈਆਂ ਪਾਉਣ ਲੱਗੀ ਏ। ਇਹਨੇ ਆਪਣੇ ਬਾਹੀਂ ਪਾਇਆ ਚੂੜਾ ਭੰਨ ਸੁੱਟਿਆ, ਇਹਨੇ ਆਪਣੇ ਸਿਰ ਤੇ ਲਿਆ ਹੋਇਆ ਸਾਲੂ ਉਤਾਰ ਕੇ ਸੁੱਟ ਦਿੱਤਾ, ਇਹਨੇ ਆਪਣੇ ਸਿਰ ਦੀਆਂ ਮੀਡੀਆਂ ਖੋਲ੍ਹ ਸੁੱਟੀਆਂ, ਵਾਲ ਪੁੱਟਦੀ ਹੋਈ, ਕੀਰਨੇ ਪਾਉਂਦੀ ਹੋਈ ਆਪਣੇ ਪਤੀ ਦਾ ਬਦਲਾ ਲੈਣ ਵਾਸਤੇ, ਮੌਤ ਦਾ ਬਦਲਾ ਲੈਣ ਵਾਸਤੇ ਜ਼ਕਰੀਆ ਖਾਨ ਨੂੰ ਫਰਿਆਦ ਕਰਦੀ ਏ। ਜ਼ਕਰੀਆ ਖਾਨ ਨੇ ਆਖਿਆ, ਤੁਸੀਂ ਹੌਸਲਾ ਕਰੋ, ਮੈਂ ਤੁਹਾਡੇ ਪਤੀ ਦੀ ਮੌਤ ਦਾ ਬਦਲਾ ਲੈਣ ਵਾਸਤੇ ਕੁਝ ਕਰਦਾ ਹਾਂ। ਉਹਨੇ ਆਖਿਆ, ਜਿਹੜੇ ਪਤੀ ਦੀ ਲਾਸ਼, ਜਿਹੜੀ ਔਰਤ ਦੇ ਪਤੀ ਦੀ ਲਾਸ਼ ਸਾਹਮਣੇ ਪਈ ਹੋਵੇ, ਉਹਦੇ ਧੜ ਦੇ ਉੱਤੇ ਸਿਰ ਵੀ ਨਾ ਹੋਵੇ, ਉਹਨੂੰ ਹੌਸਲਾ ਕਹਿਣ ਲਈ ਕਹਿ ਰਹੇ, ਜੇ ਤੂੰ ਮੇਰੇ ਪਤੀ ਦੀ ਲਾਸ਼ ਮੌਤ ਦਾ ਬਦਲਾ ਨਾ ਲਿਆ, ਮੈਂ ਇੱਥੇ ਤੇਰੇ ਸਾਹਮਣੇ ਆਪਣੇ ਸੀਨੇ 'ਚ ਕਟਾਰ ਮਾਰ ਕੇ ਮਰ ਜਾਵਾਂਗੀ। ਜਦੋਂ ਇਹ ਗੱਲ ਸੁਣੀ, ਜ਼ਕਰੀਆ ਖਾਨ ਨੇ ਆਪਣੇ ਅਹਿਲਕਾਰਾਂ ਨੂੰ ਬੁਲਾਇਆ ਹੈ। ਉਹਨੇ ਨਗਰ ਦੇ ਨੰਬਰਦਾਰ ਚੌਧਰੀ ਸਾਰੇ ਇਕੱਠੇ ਕੀਤੇ ਨੇ, ਬੁਲਾ ਲਏ ਲੰਬੜਦਾਰ ਚੌਧਰੀ। ਉਹਨੇ ਆਪਣੇ ਲੱਗੇ ਹੋਈ ਕਚਹਿਰੀ ਦੇ ਵਿੱਚ ਸਾਰਿਆਂ ਨੂੰ ਸੱਦ ਕੇ ਪੁੱਛਿਆ, ਦੱਸੋ ਮੱਸੇ ਚੌਧਰੀ ਦੇ ਮੌਤ ਦਾ ਕਾਰਨ ਕੀ ਹੈ, ਦੱਸੋ ਉਸ ਨੂੰ ਕਿਸ ਨੇ ਮਾਰਿਆ ਹੈ? ਸਾਰਿਆਂ ਨੇ ਨੀਵੀਂ ਪਾ ਲਈ, ਕੋਈ ਵੀ ਨਾਂ ਲੈ ਕੇ ਕੌਣ ਮੌਤ ਨੂੰ ਮਾਸੀ ਆਖੇ। ਇਹਨੂੰ ਆਇਆ ਗੁੱਸਾ, ਇਹਨੂੰ ਸਾਰਿਆਂ ਨੂੰ ਇੱਕ ਲਾਈਨ 'ਚ ਖਿਲਾਰ ਲਿਆ, ਇੱਕ ਮੋਟੀ ਜਿਹੀ ਡਾਂਗ ਲਈ ਹੈ ਹੱਥ ਵਿੱਚ, ਲੈ ਕੇ ਹੱਥ ਵਿੱਚ ਡਾਂਗ ਪਾ ਕੇ ਜ਼ਮੀਨ ਤੇ ਢਿੱਡ ਪਰਨੇ ਸਾਰਿਆਂ ਦੇ ਕੋਲੋਂ ਜ਼ਕਰੀਆ ਖਾਨ ਜਿਸ ਕਦਰ ਮੱਸੇ ਰੰਗੜ ਦੇ ਕਾਤਲਾਂ ਬਾਰੇ ਪੁੱਛ ਪੜਤਾਲ ਕਰਦਾ ਏ, ਸਰਵਣ ਕਰਿਓ, ਮੈਂ ਪ੍ਰਕਰਨ ਇਥੋਂ ਆਰੰਭ ਕਰਨਾ ਏ। ਆਓ ਤੱਕਿਆ ਜੇ ਜ਼ਕਰੀਆ ਖਾਨ ਜਿਸ ਕਦਰ ਗੁੱਸੇ ਵਿੱਚ ਆ ਕੇ ਮਾਰ ਮਾਰ ਕੇ ਡਾਂਗਾਂ ਉਹਨਾਂ ਆਏ ਹੋਏ ਟੌਟ ਚੌਧਰੀਆਂ ਨੰਬਰਦਾਰਾਂ ਦੇ ਕੋਲੋਂ ਮੱਸੇ ਦੇ ਕਾਤਲਾਂ ਬਾਰੇ ਪੁੱਛਦਾ, ਉਸ ਵੇਲੇ ਦਾ ਨਕਸ਼ਾ ਮਧੂ ਸ਼ਾਂਗੀਏ ਦਾ ਢਾਡੀ ਜਥਾ ਹੈ ਇਉਂ।
ਓ ਸੂਬੇ ਨੇ ਫਿਰ ਚੌਧਰੀ ਸਭ ਫੜ ਮੰਗਵਾਏ, ਸੂਬੇ ਨੇ ਫਿਰ ਚੌਧਰੀ ਸਭ ਫੜ ਮੰਗਵਾਏ।
ਹੋ ਸੂਬੇ ਨੇ ਫਿਰ ਚੌਧਰੀ ਸਭ ਫੜ ਮੰਗਵਾਏ, ਸੂਬੇ ਨੇ ਫਿਰ ਚੌਧਰੀ। ਹੋ ਸੂਬੇ ਨੇ ਫਿਰ ਚੌਧਰੀ ਸਭ ਫੜ ਮੰਗਵਾਏ, ਹੋ ਸੂਬੇ ਨੇ ਫਿਰ ਚੌਧਰੀ ਸਭ ਫੜ ਮੰਗਵਾਏ।
ਹਾਂ ਕੀਤੀ ਰੱਜ ਕੇ ਬੇਇੱਜ਼ਤੀ, ਹਾਂ ਕੀਤੀ ਰੱਜ ਕੇ, ਕੀਤੀ ਰੱਜ ਕੇ ਬੇਇੱਜ਼ਤੀ, ਮਾਰੇ ਧਮਕਾਏ, ਕੀਤੀ ਰੱਜ ਕੇ ਬੇਇੱਜ਼ਤੀ, ਮਾਰੇ ਧਮਕਾਏ।
ਹੋ ਕੀਤੀ ਰਜ ਕੇ ਬੇਇੱਜ਼ਤੀ ਮਾਰੇ ਧਮਕਾਏ, ਹੋ ਕੀਤੀ ਰਜ ਕੇ ਬੇਇੱਜ਼ਤੀ ਮਾਰੇ ਧਮਕਾਏ।
ਹੋ ਪੁੱਛੇ ਕਹਿੰਦੇ ਸੀ ਤੁਸੀਂ ਸਿੱਖ ਮਾਰ ਮੁਕਾਏ, ਪੁੱਛੇ ਕਹਿੰਦੇ ਸੀ ਤੁਸੀਂ ਸਿੱਖ ਮਾਰ ਮੁਕਾਏ।
ਹੋ ਪੁੱਛਿਆ ਕਹਿੰਦੇ ਸੀ ਤੁਸੀਂ ਸਿੱਖ ਮਾਰ ਮੁਕਾਏ। ਹੋ ਪੁੱਛਿਆ ਕਹਿੰਦੇ ਸੀ ਤੁਸੀਂ ਸਿੱਖ ਮਾਰ ਮੁਕਾਏ।
ਹੋ ਕਾਤਲ ਮਸੇ ਦੇ, ਹਾਂ ਕਾਤਲ, ਕਾਤਲ, ਹੋ ਕਾਤਲ ਮਸੇ ਦੇ ਹੁਣ ਕਿੱਥੋਂ ਆਏ?
ਹੋ
ਕਾਤਲ ਮਸੇ ਦੇ ਕੌਣ ਕਿੱਥੋਂ ਆਏ? ਕਾਤਲ ਮਸੇ ਦੇ ਕਹੋ ਹੁਣ ਕਿੱਥੋਂ ਆਏ?
ਹੋ ਕਾਤਲ ਮਸੇ ਦੇ ਕਹੋ ਹੁਣ ਕਿੱਥੋਂ ਆਏ? ਹੋ ਕਾਤਲ ਮਸੇ ਦੇ ਕਹੋ ਹੁਣ ਕਿੱਥੋਂ ਆਏ?
ਹਾਂ ਜਾ ਉਤਰੇ ਅਸਮਾਨ ਤੋਂ, ਹਾਂ ਜਾ ਉਤਰੇ, ਜਾ ਉਤਰੇ ਅਸਮਾਨ ਤੋਂ ਜਾਂ ਧਰਤੀ ਜਾਏ, ਜਾ ਉਤਰੇ ਅਸਮਾਨ ਤੋਂ ਜਾਂ ਧਰਤੀ ਜਾਏ।
ਹੋ ਜਾਂ ਉਤਰੇ ਅਸਮਾਨ ਤੋਂ ਜਾਂ ਧਰਤੀ ਜਾਏ, ਜਾਂ ਉਤਰੇ ਅਸਮਾਨ ਤੋਂ। ਹੋ ਜਾਂ ਉਤਰੇ ਅਸਮਾਨ ਤੋਂ ਜਾਂ ਧਰਤੀ ਜਾਏ, ਹੋ ਜਾਂ ਉਤਰੇ ਅਸਮਾਨ ਤੋਂ ਜਾਂ ਧਰਤੀ ਜਾਏ।
ਜਿੰਦਾ ਹੋਏ ਸ਼ਹੀਦ ਜਾਂ ਜੋ ਪਹਿਲਾਂ ਘਾਏ, ਜਿੰਦਾ ਹੋਏ ਸ਼ਹੀਦ ਜੋ ਪਹਿਲਾਂ ਘਾਏ।
ਹੋ ਜਿੰਦਾ ਹੋਏ ਸ਼ਹੀਦ ਜਾਂ ਜੋ ਪਹਿਲਾਂ ਘਾਏ, ਹੋ ਜਿੰਦਾ ਹੋਏ ਸ਼ਹੀਦ ਜਾਂ ਜੋ ਪਹਿਲਾਂ ਘਾਏ।
ਹੋ ਭਲਾ ਜੇ ਚਾਹੋ ਆਪਣਾ ਸਿੰਘ ਦੇ ਫੜਾਏ, ਭਲਾ ਜੇ ਚਾਹੋ ਆਪਣਾ ਸਿੰਘ ਦੇ ਫੜਾਏ।
ਭਲਾ ਜੇ ਚਾਹੋ ਆਪਣਾ ਸਿੰਘ ਦਿਓ ਫੜਾਏ, ਹੋ ਭਲਾ ਜੇ ਚਾਹੋ ਆਪਣਾ ਸਿੰਘ ਦਿਓ ਫੜਾਏ।
ਓ ਬਦਲਾ ਲਵਾਂਗਾ ਤੁਸਾਂ ਤੋਂ ਜੇ ਨਾ ਹੱਥ ਆਏ, ਬਦਲਾ ਲਵਾਂਗਾ ਤੁਸਾਂ ਤੋਂ ਜੇ ਨਾ ਹੱਥ ਆਏ।
ਬਦਲਾ ਲਵਾਂਗਾ ਤੁਸਾਂ ਤੋਂ ਜੇ ਨਾ ਹੱਥ ਆਏ, ਬਦਲਾ ਲਵਾਂਗਾ ਤੁਸਾਂ ਤੋਂ। ਹੋ ਬਦਲਾ ਲਵਾਂਗਾ ਤੁਸਾਂ ਤੋਂ ਜੇ ਨਾ ਹੱਥ ਆਏ, ਹੋ ਬਦਲਾ ਲਵਾਂਗਾ ਤੁਸਾਂ ਤੋਂ ਜੇ ਨਾ ਹੱਥ ਆਏ। ਹੋ।